ਪਾਤਰ ਸਾਹਿਬ ਇਸ ਧਰਤੀ ਦਾ ਨੂਰ ਸੀ, ਇਸ ਧਰਤੀ ਦੇ ਸਾਊ ਪੁੱਤ ਸਨ। ਜਿਵੇਂ ਨਵਦੀਪ ਨੇ ਕਿਹਾ ਕਿ ਕੋਈ ਬੰਦਾ ਚਾਹੇ ਖੇਡਾਂ ਵਾਲਾ ਉਹਨਾਂ ਕੋਲ ਜਾਵੇ, ਚਾਹੇ ਕੋਈ ਥੀਏਟਰ ਵਾਲਾ ਜਾਵੇ, ਚਾਹੇ ਕੋਈ ਸਿਨੇਮੇ ਵਾਲਾ ਜਾਵੇ, ਸਾਹਿਤ ਵਾਲਾ ਜਾਵੇ, ਸਾਰੇ ਬੰਦਿਆਂ ਦੀ ਗੱਲ ਸੁਣਨਾ ਤੇ ਉਹਦੇ ਵਿੱਚ ਆਪਣੀ ਆਪਣਾ ਕਮੈਂਟ ਕਰਨਾ ਇਹ ਵੱਡੀ ਗੱਲ ਸੀਗੀ। ਪਾਤਰ ਸਾਹਿਬ ਦੇ ਘਰੇ ਜਾ ਕੇ ਮੈਂ ਸਿਰਫ ਇੱਕ ਵਾਰ ਇੱਕ ਗੱਲ ਕਹੀ ਕਿ ਸਰ, ਅਸੀਂ ਚਾਹੁੰਦੇ ਹਾਂ ਕਿ ਪੰਜਾਬੀ ਸਿਨੇਮਾ ਹੁਣ ਗਰੋ ਕਰ ਰਿਹਾ ਹੈ, ਅਸੀਂ ਇਹਦਾ ਕੋਈ ਨੈਸ਼ਨਲ ਐਂਥਮ ਬਣਾਉਣਾ ਚਾਹੁੰਦੇ ਹਾਂ ਤੇ ਤੁਸੀਂ ਉਹਦੇ ਉਹਨੂੰ ਲਿਖ ਕੇ ਦਿਓ, ਉਹਦੇ ਬਾਰੇ ਦੱਸੋ ਸਾਨੂੰ ਕੀ ਕਰ ਸਕਦੇ ਹਾਂ। ਕਹਿੰਦੇ ਜੀ ਕੋਈ ਗੱਲ ਨਹੀਂ, ਆਪਾਂ ਕਰਦੇ ਹਾਂ ਇਹਦੇ ਬਾਰੇ ਕੁਝ। ਤੇ ਦੂਜੇ ਦਿਨ ਹੀ ਉਹਨਾਂ ਨੇ WhatsApp ਦੇ ਉੱਤੇ ਉਹ ਲਿਖ ਕੇ ਭੇਜਿਆ ਤੇ ਨਾਲ ਬੜੀ ਹਲੀਮੀ ਦੇ ਨਾਲ ਇੱਕ ਵਾਇਸ ਨੋਟ ਭੇਜਿਆ, ਜਿਹੜਾ ਅੱਜ ਵੀ ਮੇਰੇ ਕੋਲ ਹੈ, ਕਿ ਮੈਨੂੰ ਸਿਨੇਮੇ ਬਾਰੇ ਬਹੁਤਾ ਗਿਆਨ ਤਾਂ ਨਹੀਂ, ਪਰ ਮੈਨੂੰ ਲੱਗਦਾ ਕਿ ਇਹੋ ਜਿਹਾ ਹੋਣਾ ਚਾਹੀਦਾ। ਸੋ ਬਹੁਤ ਵੱਡੀ ਗੱਲ ਸੀ, ਉਹ ਅਸੀਂ ਉਹਨੂੰ ਰਿਕਾਰਡ ਕਰਵਾ ਰਹੇ ਹਾਂ ਜੀ। ਸੋ ਹਰ ਬੰਦੇ ਦੇ ਨਾਲ ਬੜੀ ਹਲੀਮੀ ਦੇ ਨਾਲ, ਹਰ ਵਰਗ ਦੇ ਨਾਲ ਜਿਵੇਂ ਉਹ ਗੱਲ ਕਰਦੇ ਸੀ, ਸੱਚੀ ਮੁੱਚੀ ਧਰਤੀ ਦੇ ਨੂਰ ਸਨ।